ਨਾਮ ਵਰਨੁਮਾਇਨ ਲਾਲ ਦਵਾਰਾ ਉਮਰਪੁਰਾ ਮੰਦਿਰ ਚ ਮੈਂ ਪ੍ਰਧਾਨਿਆ ਜੀ ਉਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਸੀ ਮੇਰੇ ਮਗਰੋਂ ਮਗੀ ਮੰਦਿਰ ਦੇ ਵਿੱਚ ਚੋਰੀ ਹੋਈ ਆ ਠੀਕ ਆ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਹੀ ਮੰਦਿਰ ਚ ਉਹ ਵੀ ਲੈ ਗਏ ਨੇ ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿলোਧਨਵਾਦ ਕਰਦੇ ਆ ਕਿ ਉਹਨਾਂ ਨੇ ਇੰਨ ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ ਸੀਐਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਹੈ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾਂ ਕੋ ਹੁਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਮਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਮਾਨ ਲੈ ਆਏ ਉਹਨੋਂ ਉਹ ਅੱਗੋਂ ਮੱਕੀ ਥੋੜੀ ਬਹੁਤੀ ਹਰੇ ਰਿਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਅਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਕਲੀਆਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਦ ਦੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਡਿੰਗਾ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਹੈ ਉਹ ਗੋਲ ਉਹ ਵੀ ਤੋੜੀ ਗਈ ਆ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡੇ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70000 ਨਿਕਲਦਾ ਸੀ ਸਾਰੇ 70000 ਰੁਪਇਆ ਸਾਡੇ ਮਗੀ ਮੰਦਰ 'ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮੇ ਆ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਬਈ ਮੰਦਰ 'ਚ ਕੀ ਕੀ ਗਾਇਬ ਹੋਇਆ ਉਹ ਸਾਰਾ ਹੀ ਆਪਣਾ ਆਰਮਨ ਸਟੇਟ 'ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਸਕਦਾ ਹੈ ਬਾਕੀ ਉਹਨਾਂ ਦੇ ਹੁਣ ਪਨ ਭਰੋਸਾ ਹੈ ਪੂਰਾ ਕਿ ਜੇ ਉਹ ਤਿੰਨ ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪਿਆ ਹੈ ਵੀ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਆ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ਦੇ ਤਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝ ਲਓ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਮੰਦਭਾਗੀ ਮਗੀ ਘਟਨਾ ਹੈ ਇਹ ਕਿ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਆਂ ਕਿ ਥੋੜਾ ਜਿਹਾ ਰਹਾ ਨੂੰ ਸਖਤੀ ਵਧਾਈ ਜਾਏ ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ ਤਕਰੀਬਨ 4 ਗੋਲਕਾਂ ਮੰਦਰ ਵਿੱਚੋਂ ਚੁੱਕ ਕੇ ਕੋਈ 200 200 ਮੀਟਰ ਦੇ ਦੂਰੀ ਤੇ ਉਹਨਾਂ ਚੋਰੀ ਆਈਆਂ ਔਰ ਇਹ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਆ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਕੀਤੀ ਉਹਨਾਂ ਨੇ ਤਿੰਨਾ ਚੌ ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ ਚਾਹੇ ਸੀਐਸਟਾਪੇ ਚਾਹੇ ਹੋਰ ਵੀ ਪੁਲਸ ਮੈਂ ਕਹਾਂ ਜਿੰਨਾ ਵੀ ਹੈ ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ ਦੋ ਰਾ ਮੁਰਜ਼ਮ ਫੜਲੇ ਆ ਉਹਨਾਂ ਕੋਲੋਂ ਥੋੜੀ ਬਹੁਤਾ ਮਾਲਮਤਾ ਵੀ ਮਿਲਿਆ ਹੈ ਬਾਕੀ ਥੋੜਾ ਬੜਾ ਹੋਰ ਮਿਲੇਗਾ ਬਾਕੀ ਉਹਨਾਂ ਨੇ ਰਿਮਾਂਡ ਲੈ ਲਿਆ ਹੈ ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ 34 ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ ਜੈ ਸ਼੍ਰੀ ਭਾਲਾ ਜੀ 3 ਦਿਨ ਪਹਿਲੋ ਸ਼੍ਰੀ ਬਾਬਾ ਲਾਲ ਦੇਵ ਜੀ ਮੰਦਿਰ ਉਮਰਪੁਰੇ ਚੌਂਕ ਦੇ ਲਾਗੇ ਉੱਥੇ ਚੋਰੀ ਹੋਈ ਸੀ ਗੋਲਕਾਂ ਦੀ ਉਹ ਸੀਐਸਟਾਫ ਦੇ ਮਤ ਦੇ ਨਾਲ ਆ ਉਹ ਬੰਦੇ ਟ੍ਰੇਸ ਕਰ ਲਏ ਆ ਤੇ ਮੈਥੀ ਤਤਤੀਜ ਜਾਰੀ ਹੈ ਦੋ ਬੰਦੇ ਕਿਤੇ ਕੋਈ ਇਹਦਾ ਪਤਾ ਲੱਗਾ ਜੀ ਇਹ ਡਾਕਟਰ ਦੇ ਕੋਲ ਤੇ ਇਹ ਜਾਂਚਾਂ ਵੀ ਕਰਸ ਜੀ ਉਹ ਹੁਣ ਦਾ ਮੈਡੀਕਲ ਟੈਸਟ ਤੇ ਇਹ ਕਰਾਉਣ ਵਾਸਤੇ ਗਏ ਆ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ ਹਾਂਜੀ ਟੈਸਟ رپورਟ ਆਉਣ ਤੇ ਨਹੀਂ ਇਹ ਤੇ ਹੁਣ ਟੈਸਟ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ ਉਨ ਤੇ ਪਤਾ ਲੱਗੇਗਾ ਇਸ ਇਲਾਕੇ ਚੋਂ ਬੜੇ ਹੀ ਕੋਈ ਕਵਰੀ ਹੋਈ ਅਜੇ ਬਾਅਦ ਹੀ ਗਲਤ ਕਿੰਨੇ ਬੰਦੇ ਦੋ ਬੰਦੇ ਕੀ ਕਰਨ ਕੀਆ ਇਹਨੂੰ ਰੈਸਟ ਕੀਤਾ ਕੋਰਚ ਮਾਰ ਜੋ ਦਾਲ ਚ ਪੇਸ਼ ਕਰਾਂਗੇ ਤੇ ਬਾਅਦ ਚ